ਇਹ ਮਾੜਿਆਂ ਨੂੰ ਕੋਈ ਨਹੀਂ ਦਿੰਦਾ, ਤਗੜੇ ਲੋਕਾਂ ਨੂੰ ਦੇਣ ਡੇ ਜੇ। ਜਿਹੜੇ ਤਗੜੇ ਲੱਗ ਕੇ ਰੱਜੇ ਨੇ, ਉਹਨਾਂ ਨੂੰ ਰਜਾਉਣ ਡੇ ਜੇ। ਮਾੜੇ ਨੂੰ ਕੋਈ ਨਹੀਂ ਦਿੰਦਾ, ਮਾੜਿਆਂ ਵੱਲ ਕੋਈ ਨਹੀਂ ਆਉਣ ਡਿਆ।
ਈਰਖਾ ਕਰ ਰਹੇ ਨੇ ਪਿੰਡ ਦੇ ਕੋਈ ਸ਼ਰਾਰਤੀ ਜ਼ਿਮੀਂਦਾਰ, ਜੋ ਸ਼ਰਾਰਤੀ ਅਨਸਰ ਨੇ, ਤਿੰਨ ਚਾਰ ਘਰ ਨੇ, ਉਹ ਇੱਥੇ ਖਲੋਤੇ ਨੇ ਪੁਲ ਤੇ। ਜੇ ਕੋਈ ਪਿੰਡ ਦੇ ਵਿੱਚ ਰਾਸ਼ਨ ਆਉਂਦਾ ਵਾ ਜਾਂ ਪਸ਼ੂਆਂ ਵਾਸਤੇ ਚਾਰਾ ਆਉਂਦਾ ਵਾ, ਤੇ ਇੱਥੇ ਖਿਲਾਰਨ ਨਹੀਂ ਦਿੰਦੇ ਟਰਾਲੀਆਂ, ਇੱਥੇ ਰਾਸ਼ਨ ਵਾਲਿਆਂ ਨੂੰ ਖਲੋਣ ਨਹੀਂ ਦਿੰਦੇ। 10-10 ਦਿਨ ਹੋ ਗਏ, ਪਿੰਡ ਦੇ ਵਿੱਚ ਪਾਣੀ ਖਲੋਤਾ ਵਾ। ਆਮ ਇਕੱਠਾ ਹੋਇਆ ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਵਾ, ਬਾਰਡਰ ਰਾਵੀ ਦਰਿਆ ਤੋਂ 3 ਕਿਲੋਮੀਟਰ ਉਰੇ ਪਿੰਡ ਹੈ ਜਗਦੇਵ ਖੁਰਦ। ਜਗਦੇਵ ਖੁਰਦ ਵਿੱਚ ਇਹਨਾਂ ਈਸਾਈ ਔਰ ਮਜ਼ਹਬੀ ਪਰਿਵਾਰਾਂ ਦੇ ਨਾਲ ਈਰਖਾ ਕਰ ਰਹੇ ਨੇ ਪਿੰਡ ਦੇ ਕੋਈ ਸ਼ਰਾਰਤੀ ਜ਼ਿਮੀਂਦਾਰ, ਜੋ ਸ਼ਰਾਰਤੀ ਅਨਸਰ ਨੇ, ਤਿੰਨ ਚਾਰ ਘਰ ਨੇ, ਉਹ ਇੱਥੇ ਖਲੋਤੇ ਨੇ ਪੁਲ ਤੇ। ਜੇ ਕੋਈ ਪਿੰਡ ਦੇ ਵਿੱਚ ਰਾਸ਼ਨ ਆਉਂਦਾ ਵਾ ਜਾਂ ਪਸ਼ੂਆਂ ਵਾਸਤੇ ਚਾਰਾ ਆਉਂਦਾ ਵਾ, ਤੇ ਇੱਥੇ ਖਿਲਾਰਨ ਨਹੀਂ ਦਿੰਦੇ ਟਰਾਲੀਆਂ, ਇੱਥੇ ਰਾਸ਼ਨ ਵਾਲਿਆਂ ਨੂੰ ਖਲੋਣ ਨਹੀਂ ਦਿੰਦੇ। 10-10 ਦਿਨ ਹੋ ਗਏ, ਪਿੰਡ ਦੇ ਵਿੱਚ ਪਾਣੀ ਖਲੋਤਾ ਵਾ ਤੇ ਪਸ਼ੂ ਭੁੱਖੇ ਮਰਨ ਡੇ ਨੇ। ਨਾ ਕਿਸੇ ਗਰੀਬ ਦੇ ਕੋਲ ਤੂੜੀ ਆ, ਨਾ ਕੋਈ ਪੱਠਾ ਵਾ, ਨਾ ਕੋਈ ਚਾਰਾ ਵਾ, ਘਰਾਂ ਦੇ ਵਿੱਚ ਰਾਸ਼ਨ ਵੀ ਖਤਮ ਆ। ਤੇ ਕੋਠੇ ਚੋਣ ਡੇ ਨੇ, ਤਰਪਾਲਾਂ ਦੀ ਲੋੜ ਆ, ਗਰੀਬ ਲੋਕਾਂ ਦੀ ਈਰਖਾ ਕਰਨ ਡੇ ਨੇ। ਸੋ ਅਸੀਂ ਸਾਰੇ ਪ੍ਰਸ਼ਾਸਨ ਔਰ ਉੱਪਰ ਹੋਰ ਮਿਨਿਸਟਰੀਆਂ ਨੂੰ ਬੇਨਤੀ ਕਰਦੇ, ਈਸਾਈ ਔਰ ਮਜ਼ਹਬੀ ਜਿਹੜੇ ਗਰੀਬ ਪਰਿਵਾਰ ਹੈ, ਇਹਨਾਂ ਦੀ ਆਣ ਕੇ ਤੇ ਸਾਰ ਲਓ ਔਰ ਮਦਦ ਕੀਤੀ ਜਾਵੇ। ਧੰਨਵਾਦ।
ਪਾਣੀ ਫਿਰ ਗਿਆ, ਕੋਈ ਇੱਥੇ ਕਿਸੇ ਨੇ ਬਾਤ ਹੀ ਨਹੀਂ ਪੁੱਛੀ, ਕੋਈ ਪਾਣੀ ਨਹੀਂ ਇੱਥੇ, ਕੋਈ ਲੈਣਾ ਨਹੀਂ ਦੇਣਾ ਨਹੀਂ, ਇਹੋ ਹੀ ਪਾਣੀ ਵਿੱਚ ਗੁਜ਼ਾਰਾ ਕੀਤਾ। ਇਹ ਮਾੜਿਆਂ ਨੂੰ ਕੋਈ ਨਹੀਂ ਦਿੰਦਾ, ਤਗੜੇ ਲੋਕਾਂ ਨੂੰ ਦੇਣ ਡੇ ਜੇ। ਜਿਹੜੇ ਤਗੜੇ ਲੱਗ ਕੇ ਰੱਜੇ ਨੇ, ਉਹਨਾਂ ਨੂੰ ਰਜਾਉਣ ਡੇ ਜੇ। ਮਾੜੇ ਨੂੰ ਕੋਈ ਨਹੀਂ ਦਿੰਦਾ, ਮਾੜਿਆਂ ਵੱਲ ਕੋਈ ਨਹੀਂ ਆਉਣ ਡਿਆ।
ਤੁਹਾਡੇ ਤੱਕ ਸਮਾਜ ਸੇਵੀ ਸੰਸਥਾਵਾਂ ਕੋਈ ਪਹੁੰਚੀਆਂ ਹੋਣ?
ਨਾ, ਕੋਈ ਨਹੀਂ ਪਹੁੰਚਾ ਸਾਡੇ ਵੱਲ।
ਜਿਸ ਦਿਨ ਦਾ ਪਾਣੀ ਆਇਆ, ਕੋਈ ਇੱਥੇ ਤੁਹਾਡੇ ਤੱਕ?
ਕੋਈ ਲੰਗਰ ਲੈ ਕੇ ਨਹੀਂ ਪਹੁੰਚਾ। ਲੰਗਰ ਵੀ ਉੱਥੇ ਲੰਗਰ ਲੋਕ ਲੈ ਕੇ ਆਉਂਦੇ, ਉਹ ਘਰਾਂ 'ਚ ਚੁਬਾਰੇ ਕੱਲ੍ਹ ਦੇ ਕੇ ਗਏ ਨੇ ਸਾਨੂੰ, ਘਰਾਂ 'ਚ ਕੱਲ੍ਹ ਦੇ ਕੇ ਗਏ, ਡੇਰਿਆਂ ਦੇ, ਸਾਰੇ ਡੇਰਿਆਂ ਦੇ ਲਈ ਜਾਂਦੇ।
ਆ ਪਿੰਡ ਗੱਗੋਮਾਹਲ ਵਿੱਚ, ਜਿੱਥੇ ਕਿ ਗੁਰਦੁਆਰਾ ਸੰਗਤ ਸਿੰਘ ਜੀ ਦੇ ਨਾਲ ਲਹਿੰਦੀ ਪੱਤੀ, ਜਿੱਥੇ ਹਾਲ ਜਿਹੜੇ ਬਹੁਤ ਜ਼ਿਆਦਾ ਬਦ ਤੋਂ ਬੱਤਰ ਹੋ ਚੁੱਕੇ ਆ ਤੇ ਇਹਨਾਂ ਕੋਲ ਹਲੇ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਿਆ।